ਵੁਡਨ ਸਟੇਅਰਸ ਸ਼ੁਰੂ ਹੋ ਗਈਆਂ।
ਕਰੇ ਆਪ ਜੈ ਰੱਖਿਆ ਤਿਸ ਵਿੱਚ ਅੰਤੇ ਉਪਾਇ ਕੈ ਦੇਖੈ ਸਾਬਤਾ, ਕਿਸ ਨੂੰ ਕਹੀਏ ਨਾਨਕਾ ਸਭ ਕਿਛ।
ਹੇਮਕੁੰਟ ਹਾਂ, 9:30 ਪਹੁੰਚ ਗਏ ਆ, ਅੱਧਾ ਘੰਟਾ ਪਹਿਲਾਂ ਹੀ ਪਹੁੰਚ ਗਏ। ਇਹ ਲੰਗਰ ਹਾਲ ਆ ਗਿਆ, ਠੀਕ ਹੈ। ਉਹ ਦੇਖ ਸਕਦੇ ਹੋ ਸਰੋਵਰ। ਛੇਤੀ ਆ ਗੁਰੂ, ਅਰਦਾਸ ਹੋਣ ਵਾਲੀ ਆ। ਕਾ ਖਾਲਸਾ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ। ਦੇਖ ਸਕਦੇ ਇੱਧਰ ਆ ਗਿਆ ਪਾਣੀ ਹੁਣ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਗੁਰ ਦੇਖਾ ਸਾਹਮਣੇ। ਸਤਨਾਮ।
ਕਰ ਲਿਆ, ਹੁਣ ਅਸੀਂ ਚੱਲੇ ਮੱਥਾ ਟੇਕਣ।
ਪ੍ਰਭ ਭਾਵੈ ਤਾਂ ਸਭ ਧਾਰੈ, ਆਪੇ ਆਪ ਆਸਰਿਆ ਕਇਆ ਸੁਆਮੀ, ਖੇਲੇ ਵਿਸੇ ਅੰਤਰ ਜਾਮੀ।
ਇੱਧਰ ਦੀ, ਇੱਧਰ ਦੀ ਗੁਰੀ, ਇੱਧਰ ਦੀ।
ਜੋ ਭਾਵੇ ਸੋ ਕਾਰ ਕਰਾਵੇ, ਨਾਨਕ ਦ੍ਰਿਸ਼ਟੀ ਅਵਰ ਨ ਆਵੇ। ਕਹੋ ਮਨੁਖ ਤੇ ਕਿਆ ਹੋਇ ਆਵੇ, ਜੋ ਤਿਸ ਭਾਵੇ ਸੋਈ ਕਰਾਵੇ। ਇਸਕੇ ਹਾਥ ਹੋਏ ਤਾਂ ਸਭ ਕਿਛ ਲੇ, ਜੋ ਤਿਸ ਭਾਵੇ ਸੋਈ ਕਰੇ। ਅਣਜਾਣਤ ਵਿਖਿਆ ਮਹਿ ਰਚੇ ਜਾਣ। ਸਰਬ ਸੁਖ ਹੋਏ ਬੜ ਭਾਗੀ ਕਿਸੇ ਪ੍ਰਾਪਤ ਹੋਏ। ਕਰਨ ਕਰਾਵਣ ਆਪੇ ਆਪ, ਸਰਾ ਸਰਾ ਨਾਨਕ ਹਰ ਜਾਪ। ਕਰਨ ਕਰਾਵਣ ਕਰਨੇ ਹਾਰ, ਇਸਕੇ ਹਾਥ ਕਹਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭੂ ਪ੍ਰਸਾਦ ਐਸਾ ਪ੍ਰਭ ਜਪਣੇ। ਇਹੋ ਰਸ ਪਾਵੇ ਜਨ ਕੋਏ, ਅੰਮ੍ਰਿਤ ਪੀਵੇ ਅਮਰ ਸੋ ਹੋਏ। ਉਸ ਪੁਰਖ ਕਾ ਨਾਹੀ ਕਦੇ ਬਿਨਾਸ਼।
ਘੋੜੇ ਹੋ ਗਏ ਬੰਦ, ਇਕੱਲੇ ਪਿੱਠੂ ਸ਼ੁਰੂ ਹੋ ਗਏ ਹੁਣ ਇੱਥੇ। ਲੱਗੇ ਪਏ ਫੋਟੋਗ੍ਰਾਫੀ ਕਰਨ ਕੁਛ ਕੁ। ਇਹ ਆ ਗਈ ਬਰਫ਼ ਦੀਆਂ ਸਟੇਅਰਸ, ਪੌੜੀਆਂ, ਹੁਣ ਤਾਂ ਪਿਘਲੀ ਜਾਂਦੀ ਆ ਵੈਸੇ। ਆਹ ਦੇਖੋ ਸਾਰੀ ਬਰਫ਼। ਦੇਖੀ ਦੇਖੀ ਫਿਰ ਦੇਖੀ ਦੇਖੀ ਦੇਖੀ, ਧਿਆਨ ਨਾਲ, ਧਿਆਨ ਨਾਲ। ਅੱਡੀ ਫਸਾ ਕੇ ਰੱਖੋ ਥੋੜੀ ਅੱਡੀ, ਅੱਡੀ ਅੱਡੀ ਲਾ ਕੇ ਰੱਖਿਆ ਕਰੋ, ਅੱਡੀ ਲਾ ਕੇ ਰੱਖਿਆ ਕਰੋ ਨੀਚੇ।
ਨੋ ਨਾ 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 ਨਾ, ਹਾਂ ਚੌੜ ਨਹੀਂ ਕਰਨੀ ਹੈਗੀ ਬਿਲਕੁਲ ਵੀ, ਕਈ ਵਾਰ ਕੋਈ ਡਿੱਗ ਜਾਂਦੇ ਆ ਨਾ ਟਿਕੇ ਇਹ। ਹਾਂ ਅਸੀਂ ਹੁਣ ਮਿਲ ਜਾਂਗੇ, ਨੈਨੀਤਾਲ ਤੋਂ ਆਏ ਨੇ, ਇਹ Song ਦੀ ਸ਼ੂਟਿੰਗ ਕਰਨ ਆਏ ਆ, ਇਹਨਾਂ ਦਾ ਕੀ ਫੋਕ Song ਆ। ਤੇ ਤੁਸੀਂ, ਤੁਹਾਡਾ ਨਾਮ ਕੀ ਹੈ ਵੀਰੇ?
रोहन कापड़ी।
ਰੋਹਨ, ਰੋਹਨ ਕਾਪੜੀ।
कापड़ी।
ਮੈਡਮ ਕਾ?
हिमानी कोरंगा।
ਹਿਮਾਨੀ ਖੁਰਾਨਾ।
ਕੁਰੰਗਾ ਕੁਰੰਗਾ।
ਕੁਰੰਗਾ, ਨਹੀਂ ਤੇ ਖੁਰਾਨਾ।
कोरंगा।
ਅੱਛਾ, ਤੁਸੀਂ ਉੱਪਰ ਕਰੋਗੇ ਸ਼ੂਟਿੰਗ ਹੇਮਕੁੰਟ ਸਾਹਿਬ?
हाँ, हेमकुंड साहब का एक ड्रोन फुटेज चाहिए हमें,
ਓਕੇ, ਡਰੋਨ ਲਿਓ
बाकी सिनेमैटिक वीडियोस चाहिए।
ਇੱਕ ਬੈਲੀ ਔਰ ਫਲਾਰ।
कौन कौन सी जगह पे जाके हो पहले?
मैं सोनी से टाइप हूँ, सोनी इंडियन आइडल जो चल रहा है ना अभी, तो उसने भेजा है हमें।
ਹਾਂ ਹਾਂ ਹਾਂ, ਓਕੇ ਓਕੇ ਓਕੇ।
बॉम्बे रहते हैं हम लोग।
ਹਾਂਜੀ ਹਾਂਜੀ ਵੀਰੇ। ਕਿੱਥੇ ਆ ਵੀਰੇ ਤੁਸੀਂ, ਕਿੱਥੋਂ?
ਪੰਜਾਬ ਅਬੋਹਰ ਤੋਂ।
ਅਬੋਹਰ ਤੋਂ, ਠੀਕ ਹੈ ਠੀਕ ਹੈ।
ਹਾਂਜੀ, ਰੋਬਿਨ।
ਕੀ ਨਾਮ ਹੈ ਤੁਹਾਡਾ? ਰੋਬਿਨ, ਠੀਕ ਹੈ।
ਤੁਸੀਂ ਕਿੱਥੋਂ?
ਅਸੀਂ ਸੰਗਰੂਰ ਤੋਂ।
ਅੱਛਾ, ਕਿਹੜਾ ਚੈਨਲ, ਆਪਣਾ ਨਾਮ ਕੀ ਹੈ?
Sehajpal Singh, ਮੇਰੇ ਖੁਦ ਦੇ ਨਾਮ ਤੇ ਆ, Sehajpal Singh 002 002 2।
Sahajpal Singh 002 00 ਚਲੋ ਠੀਕ ਹੈ, ਸਬਸਕ੍ਰਾਈਬ ਕਰੂੰਗਾ ਤੇ ਪਾ ਦਿਓ ਮੇਰਾ ਕਲਿੱਪ ਪਾ ਦਿਓ।
ਠੀਕ ਹੈ, ਓਕੇ, ਸ਼ੁਕਰੀਆ। ਓਕੇ ਓਕੇ ਬ్రో। ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਵੀਰੇ, thank you.
Okay. ਆ 27/6/23 ਨੂੰ ਆਏ ਨੇ ਇੱਥੇ ਰਿੱਕੀ, ਸਿੰਮੀ, ਸਿਮਰ।
ਆਪਾਂ ਵੀ ਸਪਰੇਅ ਜੀ ਲੈ ਕੇ ਆਉਣੀ ਸੀਗੀ ਤੇ ਲਿਖਦੇ ਜਾਂਦੇ ਆ ਹਨਾ, ਅਸੀਂ ਵੀ ਇਹੀ ਤਾਰੀਖ ਨੂੰ ਆਏ ਇੱਥੇ।
ਮੈਂ ਕਿਹਾ ਸੀ ਤੈਨੂੰ, ਚੱਲ।
ਬਸ ਚੱਲ ਚੱਲਦੇ ਆ ਫਿਰ, ਥੋੜ੍ਹੀ ਰਹਿ ਗਿਆ ਹੁਣ ਤਾਂ ਹਨਾ ਪਹੁੰਚਣ ਵਾਲੇ। ਉਹ ਦੇਖੋ ਜਿਹੜੇ ਉਹ ਪਿੱਲਰ ਜੇ ਦਿਖ ਰਹੇ ਹਨਾ, ਦੋ ਖੰਭੇ, ਇੱਕ ਤਾਂ ਸ਼ਾਇਦ ਮੇ ਵੀ ਨਿਸ਼ਾਨ ਸਾਹਿਬ ਆ, ਤੇ ਬਾਕੀ ਇੱਧਰ ਜਿਗ ਜੈਗ ਆ ਗਿਆ ਰਸਤਾ, ਇੱਧਰ ਸਟੇਅਰਸ ਆ ਗਿਆ ਪੌੜੀਆਂ ਆ ਗਈਆਂ। ਆਪਾਂ ਚੂਜ਼ ਕਰਾਂਗੇ ਜਿਗ ਜੈਗ।
ਓਕੇ।
ਸਟੇਅਰਸ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਖਾ ਹੁੰਦਾ ਸਟੇਅਰਸ ਤੇ, ਨਹੀਂ ਕਰ ਸਕਦੇ ਕਿਉਂਕਿ ਫਿੱਟ ਨਹੀਂ ਹੈਗੇ ਹੁਣ। ਜੇ ਫਿੱਟ ਹੁੰਦੇ ਫਿਰ ਤਾਂ ਜਾ ਸਕਦੇ ਸੀ।
ਲੱਤਾਂ ਦਾ ਜ਼ੋਰ ਜ਼ਿਆਦਾ ਲੱਗਦਾ ਸਟੇਅਰਸ ਤੇ।
ਕੁਛ ਉਹ ਹੁਣ ਐਨਰਜੀ ਬਹੁਤ ਖਤਮ ਹੋਈ ਪਈ ਆ।
ਹੂੰ
ਕੱਲੇ ਇੱਕ ਵਿੱਚ ਸਟੇ ਲਈ ਸੀ ਜਿਹੜੀ, ਉੱਥੇ ਚਾਹ ਪੀਤੀ ਸੀ, ਉਹ ਵੀ ਥੋੜ੍ਹੀ ਨਾਲ ਚਾਹ ਪੀ ਸੀ, ਉਹ ਵੀ ਨਾਲ ਬਿਸਕੁਟ ਲਏ ਸੀਗੇ, ਤਾਂ ਥੋੜ੍ਹਾ ਜਿਹਾ ਉਹ ਹੋਇਆ। ਪਾਣੀ ਵੀ ਆਲਮੋਸਟ ਖਤਮ ਹੋ ਗਿਆ ਤੇ ਆਹ ਸੰਗਤ ਵੀ ਰੁਕ ਗਈ ਆ।
ਹੂੰ
ਠੀਕ ਹੈ, ਤੇ ਇੱਥੋਂ ਆਹ ਰਸਤੇ 'ਚੋਂ ਮਤਲਬ ਸਟੇਅਰਸ ਸ਼ੁਰੂ ਹੋ ਜਾਣਗੀਆਂ।
ਹੂੰ
ਠੀਕ ਹੈ।
ਦੇਖ ਤਾਂ ਲੈ ਕਰ ਚੱਲ।
ਹਾਂਜੀ ਵੀਰੇ, ਹੁਣ ਅਸੀਂ ਪਹੁੰਚ ਗਏ ਹੇਮਕੁੰਟ ਸਾਹਿਬ ਦੇ ਬਿਲਕੁਲ ਕਲੋਜ਼ ਆ ਹਨਾ। ਇੱਥੋਂ ਬਸ ਦੋ ਰਸਤੇ ਪਾੜੇ ਜਾਂਦੇ ਆ, ਇੱਕ ਸਟੇਅਰਸ ਵਾਲੇ ਅੱਡ ਹੋ ਜਾਂਦਾ, ਜਿਗ ਜੈਗ ਵਾਲਾ ਅੱਡ ਹੋ ਜਾਂਦਾ, ਮਤਲਬ ਸਿੰਪਲ ਜਿਹੜਾ ਸਿੰਪਲ ਰਸਤਾ। ਹੁਣ ਇਹ ਸੈਕਿੰਡ ਟਾਈਮ ਅਸੀਂ ਚਾਹ ਪੀ ਰਹੇ ਹੈਗੇ, ਮਤਲਬ ਦੋ ਵਾਰ ਬ੍ਰੇਕ ਲੈਤੀ ਅਸੀਂ। ਫਸਟ ਟਾਈਮ ਨੀਚੇ ਤੋਂ ਲਈ ਸੀਗੀ, ਹੁਣ ਸੈਕਿੰਡ ਟਾਈਮ ਉੱਪਰ ਸਿੱਧਾ ਹੁਣ ਲੰਗਰ ਹੀ ਛਕਾਂਗੇ। ਅਸੀਂ ਹੁਣ ਸੋਚਦੇ ਕਿ ਇੱਥੇ ਪਰੌਂਠਾ ਵਗੈਰਾ ਖਾ ਲੈਂਦੇ ਕੁਛ।
ਨਾਲ ਦੇ ਸਾਡੇ ਥੱਲੇ ਨੇ।
ਨਾਲ ਦੇ ਸਾਡੇ ਬਹੁਤ ਪਿੱਛੇ ਨੇ, ਬਹੁਤ ਜ਼ਿਆਦਾ। ਬਾਕੀ ਹਨਾ,
ਬਾਕੀ ਤੁਹਾਨੂੰ ਦੱਸਦੇ ਆਂ ਵੀ ਕਿੰਨੇ ਵਜੇ ਪਹੁੰਚਦੇ ਅਸੀਂ ਤੇ ਉਹ ਕਿੰਨੇ ਵਜੇ ਪਹੁੰਚਦੇ ਨੇ।
ਹਾਂ ਇਹ ਚੀਜ਼ ਬਿਲਕੁਲ ਨੇੜੇ ਆ ਗਏ ਆ, ਉਹ ਆ ਗਿਆ ਸਾਹਮਣੇ ਨਿਸ਼ਾਨ ਸਾਹਿਬ, ਠੀਕ ਹੈ। ਤੇ ਇੱਧਰ ਆ ਗਿਆ ਰਸਤਾ, ਇਹ ਬ੍ਰਿਜ ਤੇ ਆ ਗਏ। ਬਸ ਬ੍ਰਿਜ ਤੋਂ ਬਾਅਦ ਪੌੜੀਆਂ ਅਲੱਗ, ਸਿੰਪਲ ਰਸਤਾ ਅਲੱਗ। 10 ਵਜੇ ਵਾਲੀ ਅਰਦਾਸ ਦੇ ਵਿੱਚ ਪਹੁੰਚਣਾ ਹੀ ਪਹੁੰਚਣਾ ਹਰ ਹਾਲ। ਹੁਣ ਫਿਲਹਾਲ ਤਾਂ 8:30 ਹੋਏ ਆ, ਪਹੁੰਚ ਜਾਵਾਂਗੇ, ਐਡਾ ਕੋਈ ਖਾਸ ਹੈ ਨਹੀਂ। ਆ ਦੇਖੋ ਉਹ ਪਹੁੰਚ ਗਿਆ ਫਿਰ। ਇੱਥੇ ਬ੍ਰਿਜ ਆ ਜਾਂਦਾ ਗਾ, ਇਸ ਤੋਂ ਬਾਅਦ ਕੋਈ ਬ੍ਰਿਜ ਨਹੀਂ, ਕੁਛ ਨਹੀਂ, ਸਿੰਪਲ ਹਨਾ ਉਹ ਕਰਨਾ ਹੁੰਦਾ। ਬ੍ਰਿਜ ਤੁਹਾਨੂੰ ਦਿਖਾ ਦਿੰਦੇ ਛੋਟਾ ਜਿਹਾ,
ਆਹ ਕਰਨਾ ਕਿਵੇਂ ਸਿੰਪਲ ਵਧੀਆ ਲੱਗਣਾ। ਚੱਲ ਚੱਲ ਗਾਂਹ ਚੱਲ, ਗਾਂਹ ਚੱਲ, ਗਾਂਹ ਚੱਲ।
ਬਹੁਤ ਵਧੀਆ। ਦੋ ਰਸਤੇ ਆਏ ਸਾਡੇ ਸਾਹਮਣੇ, ਹੁਣ ਕਿਹੜਾ ਚੂਜ਼ ਕਰਨਾ, ਕਿਹੜਾ ਚੂਜ਼ ਕਰਨਾ ਗੁਰੀ?
ਇੱਥੇ ਡਾਟ ਜ਼ਿਆਦਾ ਪਊਗਾ।
ਸਟੇਅਰਸ ਔਰ ਪਲੇਨ ਰਸਤਾ।
ਤੈਨੂੰ ਜ਼ਿਆਦਾ ਮੈਨੂੰ ਐਕਸਪੀਰੀਅੰਸ ਨਹੀਂ ਹੈਗਾ, ਤੈਨੂੰ ਐਕਸਪੀਰੀਅੰਸ।
ਐਕਸਪੀਰੀਅੰਸ ਆਏ ਆ ਵੀ ਹਨਾ, ਇਹਦੇ ਤੇ ਜ਼ੋਰ ਬਹੁਤ ਜ਼ਿਆਦਾ ਲੱਗਣਾ, ਨਜਾਇਜ਼ ਹੀ ਲੱਗਣਾ। ਇੱਧਰਲੇ ਤੇ ਦੇਖ ਕਿਵੇਂ ਰੁਕ ਰੁਕ ਕੇ ਜਾ ਰਹੇ, ਇੱਧਰ ਰੁਕਦੇ ਨਹੀਂ ਹੈਗੇ, ਇੱਧਰ ਚੱਲੀ ਜਾਂਦੇ ਆ।
ਕਿੱਧਰਲੀ ਪੌੜੀਆਂ?
ਹਾਂ ਆਹ ਸਾਹਮਣੇ ਪੌੜੀਆਂ ਹੀ ਆ, ਠੀਕ ਹੈ।
ਚੱਲ ਫਿਰ ਆਪਾਂ ਸਿੱਧਾ ਚੱਲਦੇ ਹਾਂ, ਕੁਛ ਨਹੀਂ ਹੁੰਦਾ।
ਫਿਰ
ਇੱਧਰ ਹੀ ਚੱਲਦੇ ਹਾਂ, ਸਿੱਧਾ ਚੱਲ, ਜ਼ਿਗ ਜ਼ੈਗ।
ਸਿੱਧਾ ਓਕੇ। ਯੂਜ਼ ਕੀਤਾ ਆ ਸਿੰਪਲ ਹਨਾ ਜਿਹੜਾ ਰਸਤਾ ਹੈਗਾ, ਉਹ ਅਸੀਂ ਉਹਦੇ ਵਾਲਾ ਨਹੀਂ ਯੂਜ਼ ਕੀਤਾ, ਪੌੜੀਆਂ ਵਾਲਾ, ਉਹ ਜ਼ਿਆਦਾ ਔਖਾ ਹਨਾ, ਥੋੜ੍ਹਾ ਜਿਹਾ ਜ਼ੋਰ ਜ਼ਿਆਦਾ ਲੱਗਦਾ, ਔਖਾ ਤਾਂ ਕੋਈ ਦਿੱਕਤ ਨਹੀਂ। ਇੱਥੇ ਬੰਦਾ ਆਇਆ ਸਹਿਜੇ ਸਹਿਜੇ ਚੱਲੀ ਜਾਂਦਾ ਮੇਰੇ ਨਾਮ ਦੇ ਥਰੂ,
ਸਹਿਜ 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 ਸਹਿਜ।
ਸਹਿਜੇ ਸਹਿਜੇ ਹੌਲੀ ਹੌਲੀ ਚੱਲੀ ਜਾਂਦਾ। ਦੇਖੋ ਹਨਾ ਪਿੱਛੇ ਆ ਰਹੇ ਹੈਗੇ, ਜ਼ਿਆਦਾਤਰ ਸਟੇਅਰਸ ਯੂਜ਼ ਕਰ ਰਹੇ।
ਉਹਨਾਂ ਨੇ ਚੂਜ਼ ਨਹੀਂ ਕੀਤਾ, ਉਹਨਾਂ ਨੇ ਵੀ ਚੂਜ਼ ਕੀਤਾ।
ਤੇ ਇਹ ਐਵੇਂ ਆ ਹਨਾ ਸਿੰਪਲ ਆ, ਦੇਖੋ ਇਹ 'ਚ ਥੋੜ੍ਹੇ ਜਿਹੇ 5-10 ਮਿੰਟ ਵੱਧ ਲੱਗਦੇ ਆ, ਬੰਦਾ ਰਿਲੈਕਸ ਹੋ ਜਾਂਦਾ, ਬਿਲਕੁਲ ਰਿਲੈਕਸ। ਇਹਦੇ ਵਿੱਚ ਰੁਕਦਾ ਨਹੀਂ ਹੈਗਾ ਬੰਦਾ ਬਿਲਕੁਲ ਵੀ, ਉਹਦੇ ਵਿੱਚ ਰੁਕ ਰੁਕ ਕੇ ਜਾਣਾ ਪੈਂਦਾ। ਉਹਦੇ ਵਿੱਚ 10 ਮੀਟਰ ਤੁਰੋ ਰੁਕੋ, 10 ਮੀਟਰ ਤੁਰੋ ਰੁਕੋ।
ਇਹ ਕੀ ਬਣਾ ਰਿਹਾ?
ਨਿਸ਼ਾਨ ਸਾਹਿਬ ਕਿਸੇ ਨੇ ਕੱਢਿਆ ਹੋਇਆ। ਇੱਥੇ ਕੁਝ ਬਣਾ ਰਹੇ ਨੇ, ਜਾਂ ਤਾਂ ਹੈਲੀਪੈਡ ਬਣਾਉਣਗੇ ਜਾਂ ਕੁਝ ਹੋਰ। ਮੇਰੇ ਖਿਆਲ 'ਚ ਹੈਲੀਪੈਡ ਹੀ ਬਣਾਉਣਗੇ ਇਹ ਜਗ੍ਹਾ ਤੇ।
ਦਿੱਲੀ ਦਾ ਖਤਰਾ ਹੋਊਗਾ।
ਖਤਰਾ ਤਾਂ ਕੀ ਆ, ਉਹ ਉੱਥੇ ਜਾਣਾ ਆਪਾਂ ਉਹ ਸਿਰੇ ਤੇ, ਠੀਕ ਹੈ। ਇੱਧਰ ਦੇਖ ਲਓ ਸਾਰਾ, ਉਹ ਨੀਚੋਂ ਰਸਤਾ ਆ ਰਿਹਾ, ਦੇਖੋ ਛੋਟੀ ਜਿਹੀ ਜਿਹੜੀ ਦਿਖ ਰਹੀ ਹੈ, ਇਹ ਆਈ ਜਾਂਦਾ।
ਹੁਣ ਬਿਲਕੁਲ ਪੀਕ ਪੁਆਇੰਟ ਤੇ ਅਸੀਂ, ਬਿਲਕੁਲ ਪੀਕ ਤੇ, ਬਸ ਸਿਰਫ 200 ਮੀਟਰ ਰਹਿ ਗਿਆ। ਆਹ ਦੇਖ ਲਓ, ਸਾਈਡ ਤੇ ਬਰਫ਼ ਆ ਇੱਧਰ ਦੇਖ ਲਓ। ਪਤਾ ਨਹੀਂ ਹਨਾ ਕੌਣ ਲੋਕ ਨੇ ਜਿਹੜੇ ਕਹੀ ਜਾਂਦੇ ਮੌਸਮ ਖਰਾਬ ਆ, ਇਹ ਆ ਵੋ। ਸਹੀ ਆ ਬਿਲਕੁਲ ਮੌਸਮ।
ਇੰਨਾ ਤਾਂ ਹੁੰਦਾ ਹੀ ਆ ਯਾਰ,
ਜੇ ਬੰਦਾ ਦਿਲੋਂ ਸੋਚ ਕੇ ਆਉਂਦਾ ਵੀ ਮੱਥਾ ਟੇਕ ਕੇ ਜਾਣਾ, ਯਾਤਰਾ ਕਰਕੇ ਆਉਣੀ ਆ, ਤਾਂ ਉਹਨੂੰ ਕੁਛ ਨਹੀਂ ਹੁੰਦਾ। ਜੇ ਬੰਦਾ ਆਉਂਦਾ ਹੀ ਚੌੜ ਕਰਨ ਫਿਰ ਤਾਂ ਕੋਈ ਕੁਛ ਕਹਿ ਨਹੀਂ ਸਕਦਾ।
ਆਪਾਂ ਨੂੰ ਵੀ ਕਹੀ ਗਏ ਉਹ।
ਹਾਂ,
ਇੱਕ ਮਿੰਟ ਫੋਨ ਆਇਆ।
ਬਸ ਉੱਥੇ ਜਾਣਾ ਆਪਾਂ।
ਹੈਲੋ, ਇੱਥੇ ਵੀ ਘੋੜੇ ਆਉਂਦੇ ਨੇ ਯਾਰ।
ਹਾਂ, ਆ ਗਿਆ ਸੂਰਜ। ਵੱਡੇ ਬੈਗ ਅਸੀਂ ਰੱਖ ਦਿੱਤੀ, ਫਿਰ ਛੋਟੇ ਕੈਰੀ ਕਰ ਲਏ ਅਸੀਂ। ਵੱਡੇ ਬੈਗ ਅਸੀਂ ਗਠੜੀ ਗਠੜੀ ਘਰ 'ਚ ਜਮ੍ਹਾਂ ਕਰਾਏ, ਉੱਥੇ ਛੋਟੇ ਲੈ ਜਾ ਕੇ ਅਗੇ ਆਪਾਂ ਇੱਥੇ। ਬਰਫ਼ ਹਜੇ ਵੀ ਬਹੁਤ ਆ। ਆਹ ਰਸਤਾ ਹੈ, ਉਹ ਪੌੜੀਆਂ ਵਾਲੀ ਸਾਈਡ ਆ ਗਈ। ਲਓ ਬਈ, ਪਹੁੰਚ ਗਏ ਆਪਾਂ। ਤੇ ਲਾਸਟ ਜਿਹੜੀ ਸ਼ਾਪਸ ਨੇ ਉਹ ਨੇ, ਬਸ ਇਸ ਤੋਂ ਬਾਅਦ ਆਪਣਾ ਹੇਮਕੁੰਟ ਸਾਹਿਬ ਗੁਰੂ ਘਰ ਆ ਗਿਆ। ਲਓ ਵੀਰੇ, ਪਹੁੰਚ ਗਏ ਹੁਣ ਆਪਾਂ ਹੇਮਕੁੰਟ ਸਾਹਿਬ। ਵਾਹਿਗੁਰੂ ਜੀ। ਜਿਹੜੇ ਇੱਧਰੋਂ ਆਉਂਦੇ ਆ ਉਹ ਸਟੇਅਰਸ ਵਾਲੇ ਆਉਂਦੇ ਆ। ਉਹ ਆ ਗਿਆ ਗੁਰੂ ਘਰ। ਬਰਫ਼ ਇੱਥੇ ਬਹੁਤ ਆ। ਇਹਨਾਂ ਦੀ ਬਰਫ਼।
ਲਓ ਜੀ, ਵੁਡਨ ਸਟੇਅਰਸ ਸ਼ੁਰੂ ਹੋ ਗਈਆਂ।
ਕਰੇ ਆਪ ਜਾ ਕੇ ਰੱਖਿਆ, ਤਿਸ ਵਿਚੰਤੇ ਉਪਾਇ ਕੈ ਦੇਖੈ ਸਾਬੁਤਾ। ਕਿਸ ਨੂੰ ਕਹੀਏ ਨਾਨਕਾ ਸਭ ਕਿਛ
ਹੇਮਕੁੰਟ ਸਾਹਿਬ ਆਪਾਂ ਦੇਖੋ ਸੇਵਾ ਕਰ ਰਹੇ ਹਾਂ। 9:30 ਪਹੁੰਚ ਗਏ ਆ, ਅੱਧਾ ਘੰਟਾ ਪਹਿਲਾਂ ਹੀ ਪਹੁੰਚ ਗਏ। ਇਹ ਲੰਗਰ ਹਾਲ ਆ ਗਿਆ, ਠੀਕ ਹੈ। ਉਹ ਦੇਖ ਸਕਦੇ ਹੋ ਸਰੋਵਰ। ਛੇਤੀ ਆ ਗੁਰੂ, ਅਰਦਾਸ ਹੋਣ ਵਾਲੀ ਆ। ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਜੀ। ਆ ਦੇਖੋ, ਇੱਥੇ ਬਰਫ਼ ਹਲੇ ਹੈਗੀ ਆ ਥੋੜੀ ਥੋੜੀ, ਇੱਧਰ ਤਾਂ ਹੈਗੀ ਆ।
ਆ ਵੇ ਨੂਰਪੁਰ
ਜੋੜਾ ਘਰ ਆ ਗਿਆ, ਗੁਰੂ ਘਰ ਆ ਗਿਆ ਉੱਪਰ। ਸਾਰੀ ਆਲਮੋਸਟ ਹੋਣੀ ਪਹੁੰਚੇ ਹੈਗੇ ਤੇ ਇਸ਼ਨਾਨ ਕਰ ਰਹੇ ਆ ਸਾਰੇ। ਇੱਧਰ ਘੱਟ ਰਸ਼ ਆ ਲੰਗਰ ਵਾਲੇ ਕਨੀ, ਤਾਂ ਕਰਕੇ ਕਿਉਂਕਿ ਸਾਰੇ ਇੱਧਰ ਹੀ ਆ।
ਡਾਂਗਾ ਰੱਖ ਦੀ ਰੋਟੀ ਇੱਥੇ।
ਹਾਂ, ਠੀਕ ਹੈ, ਇੱਥੇ ਰੱਖ ਕੇ ਤੇ ਚੱਲਦਾ ਅੱਗੇ। ਸ਼ੂ ਵਗੈਰਾ ਆਪਾਂ ਉਰੇ ਉਤਾਰ ਕੇ ਉਰੇ ਸਭ ਜਮ੍ਹਾਂ ਕਰਾ ਦੇਣਾ। ਵਾਸ਼ਰੂਮ ਪਿੱਛੇ ਸੀਗਾ। ਇਹ ਆ ਗਿਆ ਆਪਣਾ ਸਰੋਵਰ। ਹਾਲੇ ਬਰਫ਼ ਪਿਘਲੀ ਨਹੀਂ, ਮਤਲਬ ਥੋੜਾ ਥੋੜਾ ਰਸਤਾ ਹੋਊਗਾ ਜਿੱਥੋਂ ਆਪਾਂ ਇਸ਼ਨਾਨ ਕਰ ਸਕਦੇ ਹਾਂ। ਨਿਸ਼ਾਨ ਸਾਹਿਬ ਆ ਗਿਆ, ਦੇਖ ਇੱਧਰ ਆ ਗਿਆ ਪਾਣੀ ਹਨਾ। ਇੱਥੇ ਆਪਾਂ ਉਤਾਰ ਕੇ ਆਉਣੇ ਆ ਉਸ। ਚੱਲ ਥੋੜਾ ਜਿਹਾ ਲੇਟ ਹੋ ਗਏ, ਅਰਦਾਸ ਸ਼ੁਰੂ ਹੋ ਗਈ, 9:30 ਸ਼ੁਰੂ ਕਰਤੀ, ਵੈਸੇ ਤਾਂ 10 ਕੁ ਵਜੇ ਸ਼ੁਰੂ ਹੁੰਦੀ ਹੁੰਦੀ ਹੈਗੀ। ਚਲੋ ਕੋਈ ਕੀ ਫਤਿਹ, ਅਰਦਾਸ ਹੋ ਚੁੱਕੀ ਹੈ ਸਰ। ਕਦੇ ਚਲਾਇਓ ਕਹੂੰ ਗੁਰੂ ਮਾਨਿਆ ਬ੍ਰਹਮ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਇਸ਼ਨਾਨ ਕਰੀ ਜਾਂਦੇ ਸਾਰੇ ਹੀ ਹਨਾ, ਉਹ ਦੇਖੋ। ਤੇ ਹੁਣ ਸਾਡੀ ਵਾਰੀ ਆ। ਦੇਖੋ ਬਰਫ਼ ਜੰਮੀ ਪਈ ਆ ਸਾਰੇ ਕਿਤੇ, ਉਹ ਅੱਗੇ ਨਹੀਂ, ਅੱਗੇ ਉਹ ਹੁੰਦਾ ਗਾ।
ਵਾਰ ਸਤਿਗੁਰ ਮੰਤਰ ਸਿਮਰਨ ਮਾਤਰ,
ਉਸ ਤੋਂ ਅੱਗੇ ਜਾਣਾ ਮਨਾ ਗਾ। ਉਹ ਸਾਰਾ ਦੇਖੋ, ਇਹ ਸਾਰੀ ਬਰਫ਼ ਜੰਮੀ ਹੋਈ ਹੈ, ਖਾਲੀ ਇੰਨਾ ਕੁ ਉਹ ਆ। ਦੇਖੋ ਆ ਗਿਆ ਆਪਣਾ ਹੇਮਕੁੰਟ ਸਾਹਿਬ। ਵੀਰੇ ਇਸ਼ਨਾਨ ਕਰ ਲਿਆ ਤੇ ਹੁਣ ਬਸ ਇਸ ਤੋਂ ਬਾਅਦ ਮੱਥਾ ਟੇਕਣ ਜਾਣਾ ਗਾ ਤੇ ਦੇਖ ਕਰ ਆਵਾਂਗੇ, ਮੱਥਾ ਟੇਕਾਂਗੇ। ਗੁਰੂ ਵੀ ਚੱਲਿਆ ਇਸ਼ਨਾਨ ਕਰਨ, ਦੋ ਸਾਡੇ ਨਾਲ ਦੇ ਪਿੱਛੇ ਹੀ ਆਗੇ, ਬਾਕੀ ਸਾਰੇ ਇਸ਼ਨਾਨ ਕਰ ਕਰ ਜਾਈ ਜਾਂਦੇ, ਕਿਉਂਕਿ ਜ਼ਿਆਦਾਤਰ ਹੈ ਨਾ 9:30 ਵਜੇ ਦੀ ਜਿਹੜੀ ਅਰਦਾਸ ਸੀ ਉਹਦੇ ਵਿੱਚ ਹੋਏ ਸੀ ਇਕੱਠੇ, ਤੇ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ। ਜਦ ਅਸੀਂ ਪਹੁੰਚੇ ਉਦੋਂ ਅਰਦਾਸ ਹੋਣ ਲੱਗੀ ਸੀਗੀ। ਤਾਂ ਇੱਥੇ ਇਸ਼ਨਾਨ ਕਰੀ ਜਾਂਦੇ ਆ ਲੋਕ। ਬਾਕੀ ਤੁਸੀਂ ਦੇਖ ਸਕਦੇ ਹੋ ਹਨਾ, ਕੱਪੜੇ ਕੁੱਪੜੇ ਚੇਂਜ ਕਰ ਲਏ ਆ ਤੇ ਹੁਣ ਬਸ ਮੱਥਾ ਟੇਕ ਕੇ ਲੰਗਰ ਛਕ ਕੇ ਫਿਰ ਵਾਪਸ ਚਾਲੇ ਪਾ ਲੈਣੇ ਆ।
ਇੱਥੇ ਲੱਗਦਾ ਕੋਈ ਚੱਕਰ ਨਹੀਂ।
ਹਾਂ, ਕੋਈ ਦਿੱਕਤ ਨਹੀਂ। ਲਾਈਵ ਵੀ ਚੱਲਦਾ ਜਿਹੜਾ ਗੁਰੂ ਘਰ ਦਾ ਲਾਈਵ ਚੱਲਦਾ ਹੁੰਦਾ ਹੇਮਕੁੰਟ ਸਾਹਿਬ ਦਾ। ਦੇਖੋ ਕੈਮਰਾਮੈਨ ਬੈਠਾ ਇੱਥੇ। ਉਹ ਸਾਹਮਣੇ ਕੋਈ ਮੰਦਿਰ ਆ ਗਿਆ, ਲੋਕਪਾਲ ਲਕਸ਼ਮਣ ਮੰਦਿਰ, ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ। ਕੁਦਰਤ ਦੇਖੋ ਹਨਾ ਕਿੰਨੀ ਕਮਾਲ ਦੀ ਆ।
ਆਪਣੀ ਜੀ ਗੱਲ ਸੁਣ।
ਜਿਨ ਦੇਖਿਆ ਵਿਸਮਾਦ,
ਤੂੰ ਕਿਦਾਂ ਆਇਆ ਕੱਲਾ ਹੀ?
ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਨ ਸਾ ਸੁਖ।
ਹੋਰ
ਇਸ਼ਨਾਨ ਕਰ ਲਿਆ, ਹੁਣ ਅਸੀਂ ਚੱਲੇ ਮੱਥਾ ਟੇਕਣ।
ਪ੍ਰਭ ਭਾਵੈ ਪ੍ਰਭ ਭਗਤ ਭੰਡਾਰੈ, ਆਪਣੇ ਆਪ ਵਿਚਾਰੈ।
ਇੱਧਰ ਦੀ, ਇੱਧਰ ਦੀ ਗੁਰੀ, ਇੱਧਰ ਦੀ।
ਆਸਰਿਆ ਕਰਿਆ ਸੁਆਮੀ, ਖੇਲੇ ਵਿਸੇ ਅੰਤਰ ਜਾਮੀ। ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨ ਆਵੈ। ਕਹੋ ਮਨੁ ਤੇ ਕਿਆ ਹੋਇ ਆਵੈ, ਜੋ ਤਿਸ ਭਾਵੈ ਸੋਈ ਕਰਾਵੈ। ਇਸ ਕੇ ਹਾਥ ਹੋਏ ਤਾਂ ਸਭ ਕੁਛ ਲੇ, ਜੋ ਤਿਸ ਭਾਵੈ ਸੋਈ ਕਰੇ। ਅਣਜਾਣਤ ਵਿਖਿਆ ਮਹਿ ਰਚੇ, ਜਾਣਤ ਆਪਣੇ ਆਪ ਬਚੈ। ਭਰਮੈ ਭੂਲਾ ਜਹ ਜਿਸ ਭਾਵੈ, ਨਿਮਖ ਮਾਹਿ ਚਾਰ ਕੁੰਟ ਫਿਰ ਆਵੈ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਨਾਨਕ ਤੇ ਜਨ ਨਾਮ ਮਿਲੇ। ਖਿਨ ਮਹਿ ਨੀਚ ਕੀਟ ਕਉ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਜਾ ਕਾ ਦ੍ਰਿਸ਼ਟ ਕਛੂ ਨ ਆਵੈ, ਤਿਸ ਤਤਕਾਲ ਆਪਣੀ ਕਰੇ ਬਖਸ਼ੀਸ, ਤਾ ਕਾ ਲੇਖਾ ਨ ਗਣੇ ਜਗਦੀਸ਼। ਤਬ ਲਗ ਨਿਹਚਲ ਨਾਹੀ ਚੀਤ, ਜਬ ਲਗ ਮੋਹ ਮਗਨ ਸੰਗ ਮਾਏ, ਤਬ ਲਗ ਧਰਮ ਰਾਏ ਸਰਬ ਸੁਖ ਹੋਏ। ਬੜ ਭਾਗੀ ਕਿਸੇ ਪ੍ਰਾਪਤ ਹੋਏ। ਕਰਨ ਕਰਾਵਣ ਆਪੇ ਆਪ, ਸਦਾ ਸਦਾ ਨਾਨਕ ਹਰ ਜਾਪ। ਕਰਨ ਕਰਾਵਣ ਕਰਨੇ ਹਾਰ, ਇਸਕੇ ਹੱਥ ਕਹਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੇ ਰੰਗ, ਸਭ ਤੇ ਦੂਰ ਸਭੂ ਰਾਸ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਆਪਣਾ ਖੇਲ ਆਪ ਕਰਨੇ ਹਾਰ, ਦੂਸਰ ਕੌਣ ਕਹੈ ਵੀ।
ਤਜੋ ਸਿਆਨਪ ਸੁਰ ਜਨਹੁ, ਸਿਮਰਹੁ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੁਖ ਭਰਮ ਭਉ ਜਾਏ। ਅਸ਼ਟਪਦੀ। ਪ੍ਰਸਾਦ ਐਸਾ ਪ੍ਰਭ ਜਪਣੇ। ਇਹੋ ਰਸ ਪਾਵੇ ਜਨ ਕੋਏ, ਅੰਮ੍ਰਿਤ ਪੀਵੇ ਅਮਰ ਸੋ ਹੋਏ। ਉਸ ਪੁਰਖ ਕਾ ਨਾਹੀ ਕਦੇ ਬਿਨਾਸ਼। ਰੋਗ ਨ ਜਾਏ, ਰੋਗ ਮਿਟੇ ਹਰਿ ਔਖਦ ਲਾਏ।
ਬੱਦਲ ਆ ਗਿਆ, ਮੌਸਮ ਹੋ ਗਿਆ ਖਰਾਬ।
ਸਰਬ ਨਿਧਾਨ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪ੍ਰਵਾਨ। ਮਨ ਪ੍ਰਭੂ
ਹੇਮਕੁੰਟ ਸਾਹਿਬ ਮੱਥਾ ਟੇਕ ਲਿਆ, ਹੁਣ ਅਸੀਂ ਚੱਲੇ ਹਾਂ ਵਾਪਸ। ਪਹਿਲਾਂ ਧੁੱਪ ਸੀ ਜਦੋਂ ਇਸ਼ਨਾਨ ਕਰ ਰਹੇ ਸੀਗੇ, ਹੁਣ ਮਿੰਟਾਂ 'ਚ ਹੀ ਮੌਸਮ ਬਦਲ ਗਿਆ, ਇਕੱਠ ਵੀ ਹੋ ਗਿਆ, ਮੌਸਮ ਵੀ ਬਦਲ ਗਿਆ। ਆਹ ਦੇਖ ਲਓ ਤੁਸੀਂ ਹਨਾ, ਧੁੰਦ ਪੈਣ ਲੱਗ ਗਈ।
ਸਭ ਕੇ ਹੈ, ਜੋ ਕਿਛ ਕਹਿਣਾ ਸੋ ਆਪੇ ਕਹੈ।
ਧੁੱਪ ਸੀਗੀ, ਮਿੰਟਾਂ 'ਚ ਮੌਸਮ ਚੇਂਜ ਹੋ ਗਿਆ, ਇੱਕੋ ਲਖਤ ਧੁੰਦ ਜਿਹੀ ਆ ਗਈ, ਐਂ ਪਤਾ ਨੀਚੇ ਮੀਂਹ ਪੈਂਦਾ ਹੋਵੇ।
ਆਗੇ ਆਵੇ ਆਗੇ ਜਾਏ, ਨਾ ਭਾਵੇ ਸਮਾਏ। ਤਿਸ ਤੇ ਹੋਏ ਸੋ ਨਾਨਕ ਪੂਰਾ ਹੋਵੇ, ਕਰੋ ਨਮਸਕਾਰ।
ਤੇ ਮੱਥਾ ਟੇਕ ਲਿਆ, ਲੰਗਰ ਵੱਲ ਜਾਵਾਂਗੇ, ਲੰਗਰ ਛਕ ਕੇ, ਲੰਗਰ ਖਿਚੜੀ ਵਗੈਰਾ ਜਾਂ ਦਲੀਆ ਵਗੈਰਾ ਹੋਊਗਾ।
ਆਪ ਰਾਖੈ ਆਪਣੇ ਜਗਤ ਕੀ, ਆਪੇ ਜਾਣੈ ਆਪਣੇ ਜੀ ਕੀ। ਆਪ ਸਾਚ ਧਾਰੀ ਸਭ ਸਾਚ, ਪੋਤ ਪੋਤ ਆਪ ਸੰਗਰਾਚ।
ਲੰਗਰ ਛਕ ਕੇ ਫਿਰ ਚੱਲਦੇ ਹਾਂ ਨੀਚੇ ਨੂੰ।
ਤਾਕੀ ਗਤ ਮਿਤ ਕਹੀ ਨ ਜਾਏ, ਦੂਸਰ ਹੋਏ ਤਾਂ ਸੋਝੀ ਪਾਏ।
ਸੰਗਤ ਬੈਠੀ ਆ,
ਤਿਸ ਕਾ ਕੀਆ ਸਭ ਪ੍ਰਵਾਨ, ਗੁਰ ਪ੍ਰਸਾਦ ਨਾਨਕ ਜਾਣ। ਜੋ ਜਾਣੈ ਤਿਸ ਦਾ ਸੁਖ ਹੋਏ, ਆਪ ਮਿਲਾਏ ਲੈ ਪ੍ਰਭ ਸੋਏ।
ਇਹ ਆ ਗਿਆ ਆਪਣਾ ਲੰਗਰ ਵਾਲਾ।
ਉਹ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ।
ਠੀਕ ਆ, ਚਲੋ ਲੰਗਰ ਲੰਗਰ ਛਕ ਕੇ ਫਿਰ ਮਿਲਦੇ ਹਾਂ।
ਧੰਨ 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 ਜਨ ਆਇਆ, ਜਿਸ ਪ੍ਰਸਾਦ।
ਸੰਗਤ ਹੁਣ ਚਾਲੇ ਪਾਉਣ ਲਈ ਤਿਆਰ ਆ ਸਾਰੀ। ਆ ਦੇਖੋ ਬੈਠੀ ਆ, ਵਿੱਚ ਹੀ ਸਾਡੇ ਵਾਲੇ ਜਵਾਨ ਬੈਠੇ ਆ। ਹੁਣ ਵਾਪਸ ਚੱਲਾਂਗੇ, ਹੁਣ ਸਿੱਧਾ ਘਾਟ ਤੇ ਰੁਕਾਂਗੇ ਗੋਬਿੰਦ ਧਾਮ ਤੇ ਥੋੜੀ ਥੋੜੀ ਮੋਟੀ ਰੋਟੀ ਖਾ ਕੇ।
ਮੈਂ ਦਿਖਾਉਣਾ ਸੀ ਮੈਂ।
ਇਹ ਦੇਖੋ, ਐਵੇਂ ਲੱਗਦਾ ਜਿਵੇਂ ਫੋਰਨ ਤੋਂ ਆਏ ਜੀ ਹਨਾ।
ਹਾਂਜੀ ਵੀਰੇ, ਅਸੀਂ ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕ ਗਏ ਸੀ। ਅਸੀਂ ਉੱਥੇ 9:30 ਪਹੁੰਚ ਗਏ ਸੀ ਅਤੇ ਇਸ਼ਨਾਨ ਕਰਕੇ ਮੱਥਾ ਟੇਕ ਕੇ ਲੰਗਰ ਛਕ ਕੇ ਅਸੀਂ ਵਾਪਸੀ 12 ਕੁ ਵਜੇ ਕਰਤੀ ਸੀ ਅਤੇ 1:45 ਹੋ ਚੁੱਕੇ ਨੇ।
ਬਸ ਸਾਰਾ ਕਿਲੋਮੀਟਰ ਰਹਿ ਗਿਆ, 1 ਕਿਲੋਮੀਟਰ ਗੋਬਿੰਦ ਧਾਮ। ਉੱਥੇ ਦੇਖਦੇ ਹਾਂ, ਲੰਗਰ ਛਕ ਕੇ ਅਸੀਂ ਫਿਰ ਗੋਬਿੰਦ ਘਾਟ ਦੀ ਯਾਤਰਾ ਸ਼ੁਰੂ ਕਰਾਂਗੇ।
ਲੰਗਰ ਛਕ ਕੇ ਗੋਬਿੰਦ ਘਾਟ ਤੇ ਸਟੇ ਠੀਕ ਆ, ਵਧੀਆ ਸੀਗਾ।
ਹੋਰ ਕਿਵੇਂ ਰਿਹਾ ਫਿਰ?
ਥੋੜਾ ਜਿਹਾ ਚੜ੍ਹਨ ਵੇਲੇ ਔਖਾ ਲੱਗਿਆ, ਹੁਣ ਤਾਂ ਠੀਕ ਹੀ ਆ।
ਉਹਨਾਂ ਬਾਰੇ ਕੀ ਕਹੇਗਾ?
ਕਿੰਨਾ ਬਾਰੇ ਉਹ ਨਹੀਂ, ਉਹ ਤਾਂ ਗੱਲਾਂ ਵਾਲੇ ਆ, ਉਹ ਤਾਂ ਬਹੁਤ ਪਿੱਛੇ ਸਾਡੇ ਤੋਂ। ਦੋ ਬੱਚੇ ਹੋਰ ਨੇ ਸਾਡੇ ਨਾਲ, ਉਹ ਬਹੁਤ ਪਿੱਛੇ ਨੇ ਸਾਡੇ ਤੋਂ।
ਠੀਕ।
ਆਖਿਆ ਸੀ ਉਹਨਾਂ ਨੂੰ ਨਾ ਉਹ ਹਿੰਡ ਕਰੀ ਗਏ ਵੀ ਜਾਣਾ ਹੀ ਜਾਣਾ। ਮੈਂ ਕਿਹਾ ਸੀ, ਮੈਂ ਕਿਹਾ ਮੈਂ ਤਾਂ ਗਰਾਊਂਡ ਨਾਲ ਵਗ ਜਾਣਾ। ਕਹਿੰਦੇ ਨਹੀਂ ਨਹੀਂ, ਕਹਿੰਦੇ ਆਪਾਂ ਅੱਡ ਚੱਲਦੇ ਆ। ਮੈਂ ਕਿਹਾ ਠੀਕ ਆ ਫਿਰ, ਚੱਲ ਕੋਈ ਨਹੀਂ। ਬਸ ਆ ਗਿਆ ਜੀ, 1.5 ਕਿਲੋਮੀਟਰ ਰਹਿ ਗਿਆ
ਕਿਲੋਮੀਟਰ ਰਹਿ ਗਿਆ ਮਾਤਾ। ਹਾਂਜੀ। ਨਾ ਨਾ ਜੀ, ਨੈਟ ਚੱਲਦਾ ਨਹੀਂ ਹੈਗਾ ਆਂਟੀ।
ਬਸ। ਆਹ 1.5 ਕਿਲੋਮੀਟਰ ਰਹਿ ਗਿਆ ਸਾਰਾ, ਦੇਖੋ ਜੀ, ਆਹ ਸਾਹਮਣੇ ਆ ਗਿਆ।
ਹਾਂਜੀ ਹਾਂ।
ਹਾਂਜੀ ਹਾਂਜੀ, ਬਸ ਪਹੁੰਚ ਗਏ ਹੁਣ ਤਾਂ ਆਪਣੇ ਕੋਲੇ ਪਹੁੰਚ ਗਏ, ਧਾਮ ਤੇ ਆ ਗਏ।
ਇੰਨੀ ਭੇਜ ਨਹੀਂ ਪਾ ਲੂੰ। ਘੁਮਾ ਲੈ।
ਗੁਰਦੁਆਰਾ ਗੋਬਿੰਦ ਧਾਮ ਵਾਪਸੀ ਹੋ ਗਈ ਸਾਡੀ। ਇੱਥੇ ਲੰਗਰ ਪਾਣੀ ਛਕਾਂਗੇ ਤੇ ਫਿਰ ਅੱਗੇ ਉਹ ਕਰਾਂਗੇ, ਚਾਲੇ ਪਾਵਾਂਗੇ। ਦੇਖਦੇ ਹਾਂ ਵੀ ਜਾਈਏ ਜਾਂ ਨਾ ਜਾਈਏ। ਪਹਿਲਾਂ ਸਹੀ ਤੋਂ ਦੇਖਦੇ ਆ, ਦੋ ਜਾਂਦੇ ਨੇ ਜਿਹੜੇ ਅੱਗੇ, ਉਹਨਾਂ ਨੂੰ ਪੁੱਛਦੇ ਆ ਵੀ ਕੀ ਹਾਲ ਚਾਲ ਆ ਤੁਹਾਡਾ, ਹਨਾ, ਵੀ ਸਹੀ ਹੋ, ਸੈੱਟ ਹੋ? ਤੇ ਕਹਿੰਦਾ ਸੈੱਟ ਆ, ਫਿਰ ਤਾਂ ਚੱਲਾਂਗੇ, ਕਿ ਨਹੀਂ ਨਹੀਂ, ਅਦਰਵਾਈਜ਼ ਇੱਥੇ ਹੀ ਸਟੇ ਕਰਾਂਗੇ।
ਸਾਡੇ ਕਨੀ ਓਕੇ ਹੈਗਾ।
ਸਾਡੇ ਵੱਲੋਂ ਓਕੇ ਆ। ਗੁਰੂ ਘਰ ਆ ਗਿਆ, ਠੀਕ ਹੈ, ਗੁਰੂ ਘਰ ਆ ਗਿਆ। ਸਤਿ ਸ੍ਰੀ ਅਕਾਲ। ਬਾਏ। ਬੰਦੇ ਕੋਲ ਗੋਬਿੰਦ ਧਾਮ ਆਪਾਂ ਪਹੁੰਚ ਚੁੱਕੇ ਹਾਂ। ਸੰਗਤ ਬੈਠੀ ਹੈ ਸਾਰੀ। ਗੋਬਿੰਦ ਧਾਮ ਦਾ ਗੁਰੂ ਘਰ ਪਰਲੀ ਸਾਈਡ ਆ ਡਿਸਪੈਂਸਰੀ ਆ ਜਾਂਦੀ ਹੈਗੀ, ਉੱਥੇ ਆਏ ਮਿਲਦੇ ਆਪਾਂ ਨੂੰ ਅਕਮੋਡੇਸ਼ਨ, ਮਤਲਬ ਦੀ ਰਿਹਾਇਸ਼। ਜੇ ਕਿਸੇ ਨੇ ਰਿਹਾਇਸ਼ ਕਰਨੀ ਹੈ ਤਾਂ ਉਹ ਵੀ ਕਰ ਸਕਦੇ ਹੋ। ਸੰਗਤ ਬੈਠੀ ਹੈ, ਸ਼ਾਇਦ ਨੀਚੋਂ ਆਈ ਹੋ ਜ਼ਿਆਦਾ ਜਾਂ ਫਿਰ ਉੱਪਰੋਂ ਵਿਜ਼ਿਟ ਕੀਤਾ ਹੋਊਗਾ ਇਹਨਾਂ ਨੇ। ਸਾਈਡ ਆ ਜਾਂਦਾ ਲੰਗਰ ਹਾਲ, ਠੀਕ ਹੈ। ਇਹਦੇ ਬੈਕ ਸਾਈਡ ਇਹ ਹੋ ਗਿਆ ਦਰਬਾਰ ਸਾਹਿਬ ਹੋ ਗਿਆ। ਇੱਥੇ ਹੀ ਆ ਜੋੜਾ ਘਰ, ਇਹ ਆ ਗਿਆ ਆਪਣਾ ਜੋੜਾ ਘਰ, ਇਹ ਆ ਗਿਆ ਲੰਗਰ ਹਾਲ, ਠੀਕ ਹੈ। ਆਪਣਾ ਸੰਗਤ ਬੈਠੀ ਆ ਸਾਰੀ, ਇਹ ਵਿਜ਼ਿਟ ਕਰਕੇ ਆਈ ਆ। ਆ ਤੂੰ ਕਿੱਧਰੋਂ ਆ ਗਿਆ?
ਰੁਮਾਲ ਬੰਨਣ ਲੱਗ ਗਏ।
ਉਹ ਇਹ ਹਿਸਟਰੀ ਦਿਖਾ ਦਈਏ ਇੱਕ ਵਾਰ, ਹਿਸਟਰੀ ਦਿਖਾ ਦਈਏ ਇੱਕ ਵਾਰ। ਇਹ ਗੁਰਦੁਆਰਾ ਗੋਬਿੰਦ ਧਾਮ ਦੀ ਹਿਸਟਰੀ ਆ।
ਆਪਣਾ ਗੋਬਿੰਦ ਧਾਮ ਦਾ ਲੰਗਰ ਹਾਲ ਵਧੀਆ ਆ ਕੇ ਸੇਵਾ ਕਰਦੇ ਆ।
ਗੋਬਿੰਦ ਧਾਮ 'ਤੇ ਵੀਰੇ ਪਹੁੰਚ ਚੁੱਕੇ ਸੀ, ਪ੍ਰਸ਼ਾਦਾ ਛਕ ਲਿਆ, ਚਾਹ ਪੀ ਲਈ ਅਤੇ ਦਰਬਾਰ ਸਾਹਿਬ ਦੇਖਦੇ ਹਾਂ। ਹੁਣ ਸਲਾਹ ਤਾਂ ਹੈਗੀ ਆ ਵੀ ਗੋਬਿੰਦ ਘਾਟ 'ਤੇ ਚੱਲ ਜਾਈਏ, ਪਰ ਮੌਸਮ ਵੀ ਖਰਾਬ ਹੋ ਰਿਹਾ।
ਉਹ ਕਾਹੀ ਚੱਲੀਏ ਓਏ, ਉਹ ਕਿੱਥੇ ਆ?
ਹੂੰ।
ਗੋਬਿੰਦ ਧਾਮ ਤੋਂ ਗੋਬਿੰਦ ਘਾਟ ਤੱਕ ਦੀ ਵਾਪਸੀ ਦਾ ਟਾਈਮ ਆ ਸਾਡਾ, ਹੁਣ ਵਾਪਸੀ ਕਰ ਰਹੇ ਹੈਗੇ ਉੱਥੋਂ। ਤੇ ਹੁਣ ਆਹ ਬ੍ਰਿਜ ਤੇ ਰੁਕੇ ਆ ਨਦੀ ਵਾਲੇ ਤੇ, ਤੇ ਬ੍ਰਿਜ ਘੈਂਟ ਆ, ਵਿਊ ਘੈਂਟ ਆ ਇਹਦਾ ਹਨਾ। ਅਸੀਂ ਚੱਲੇ ਸੀਗੇ ਉੱਥੋਂ 3:40 ਤੇ ਚੱਲੇ ਆ, ਹੁਣ ਹੋ ਗਏ 4:46 ਹੋ ਗਏ, ਮਤਲਬ ਘੰਟਾ ਹੋ ਗਿਆ ਸਾਨੂੰ। ਅਸੀਂ ਬ੍ਰਿਜ ਤੇ ਆ ਗਏ ਇੱਕ ਨਦੀ ਤੇ। ਗੋਬਿੰਦ ਘਾਟ ਅਸੀਂ 6 ਵਜੇ ਤੱਕ ਪਹੁੰਚ ਜਾਂਗੇ, ਗੋਬਿੰਦ ਘਾਟ 6 ਵਜੇ ਤੱਕ ਪਹੁੰਚ ਜਾਂਗੇ। ਆਇਓ ਅੱਗੇ ਚੱਲਦੇ ਹਾਂ, ਅੱਗੇ ਦੇਖਾਂਗੇ। ਇਹ ਦੇਖੋ ਬੜਾ ਘੈਂਟ ਆ, ਦੇਖੋ ਆ ਵੀ ਇੱਧਰ ਦੇਖੋ। ਇਹ ਪੁਲ ਜਿਹੜਾ ਹੁਣ ਨਵਾਂ ਬਣਾਇਆ ਹੈਗਾ, ਕਾਫੀ ਟਾਈਮ ਤੋਂ ਚੱਲ ਰਿਹਾ ਇਹਦਾ ਕੰਮ, ਪਰ ਇਸ ਵਾਰ ਚਲਾਇਆ ਇਹ, ਪਹਿਲਾਂ ਨਹੀਂ ਚੱਲ ਰਿਹਾ ਸੀ ਲਾਸਟ ਈਅਰ, ਤੇ ਹੁਣ ਇਹਨਾਂ ਨੇ ਚਲਾਤਾ ਇਹ। ਦੇਖੋ ਇੱਧਰ ਵਿਊ ਦੇਖੋ ਇਹਦਾ, ਇੱਧਰ ਵੀ ਘੈਂਟ ਆ। ਬਾਕੀ ਪੁਲ ਦੇਖ ਲਓ, ਇੱਧਰ ਪੁਲ ਦੇਖ ਸਕਦੇ ਹੋ। ਇਹ ਆ ਸ਼੍ਰੀ ਹੇਮਕੁੰਟ ਸਾਹਿਬ ਸੇਵਾ ਸਿਮਰਨ ਸੁਸਾਇਟੀ। ਇੱਥੇ ਮਤਲਬ ਇਹਨਾਂ ਨੂੰ 17ਵੀਂ free first aid camp, medical camp ਲਗਾਇਆ ਹੋਇਆ ਇਹਨਾਂ ਨੇ। ਅੱਗੇ ਪ੍ਰਸ਼ਾਦ ਵੀ ਦਿੰਦੇ ਆ, ਮਸਾਜ ਵਗੈਰਾ ਵੀ ਆ। ਉਹ ਦੇਖੋ ਉਹਨਾਂ ਨੇ ਮਸ਼ੀਨਾਂ ਰੱਖੀਆਂ ਹੋਈਆਂ ਉੱਥੇ। ਕਰਾਉਣੀ ਆ ਮਸਾਜ?
ਨਹੀਂ ਨਹੀਂ,
ਉਹ ਦਿਖਾ ਦੇ ਮਸ਼ੀਨਾਂ ਅੱਗੇ। ਛੋਲਿਆਂ ਦਾ ਪ੍ਰਸ਼ਾਦ ਮਿਲਦਾ ਇੱਥੇ। ਤੇ ਆਪਣੇ
ਇਹ ਮਸ਼ੀਨਾਂ ਨੇ।
ਵਾਪਸੀ ਕਰ ਰਹੇ ਆਂਗੇ ਤੇ ਹਨੇਰਾ ਹੋ ਗਿਆ ਜ਼ਿਆਦੇ, ਕੋਈ ਨਹੀਂ ਮਿਲ ਰਿਹਾ ਕਿਉਂਕਿ ਸਾਰੇ ਰੈਸਟ ਕਰਦੇ ਆ ਉੱਥੇ ਧਾਮ ਤੇ। ਅਸੀਂ ਤੁਰ ਪਏ, ਕੋਈ ਕੋਈ ਇਹ ਹੁੰਦਾ, ਸਾਨੂੰ ਕੋਈ ਕੋਈ ਇਹ ਮਿਲਿਆ ਪਿੱਛੇ ਯਾਤਰੀ ਜਿਹੜਾ ਸਾਡੇ ਨਾਲ ਚੱਲੇ ਹੈ ਨਹੀਂ ਫਿਲਹਾਲ ਤਾਂ ਹਨਾ। ਅਸੀਂ ਇਕੱਲੇ ਹੀ ਚੱਲ ਰਹੇ ਹੈਗੇ, ਮਤਲਬ ਰਿਸਕ ਵੀ ਆ ਵੀ ਕੋਈ ਜਾਨਵਰ ਵਗੈਰਾ ਨਾ ਟੱਕਰ ਜੇ, ਕਿਉਂਕਿ ਜੰਗਲੀ ਜਾਨਵਰ ਦਾ ਕੁਛ ਨਹੀਂ ਪਤਾ ਕਿਹੜੇ ਵੇਲੇ ਆ ਜੇ। ਗੁਰੀ ਆ, ਇੱਕ ਮੁੰਡਾ ਪਿੱਛੇ ਆ ਰਿਹਾ ਹੈਗਾ ਸਾਡੇ, ਆ ਗੁਰੀ ਆ ਰਿਹਾ, ਮੁੰਡਾ ਪਿੱਛੇ ਆ ਰਿਹਾ। ਆਹ ਦੇਖ ਲਓ ਨੀਚੇ ਠੀਕ ਹੈ, ਚਲੋ ਵਾਪਸੀ ਕਰ ਲਈ ਹੈਗੀ ਤੇ ਜੰਗਲ ਦਾ ਏਰੀਆ ਸਾਰਾ ਲੰਘੇ ਆ, ਪੁਲਨਾ ਗਾਉਂ ਤੇ ਆ ਗਏ। ਉਹ ਆ ਗਿਆ ਸਾਹਮਣੇ ਟੈਕਸੀ ਸਟੈਂਡ, ਪਰ ਅਸੀਂ ਟੈਕਸੀ ਤਾਂ ਲੈਣੀ ਨਹੀਂ, ਅਸੀਂ ਗੋਬਿੰਦ ਘਾਟ ਤੋਂ ਹੀ ਤੁਰ ਕੇ ਆਉਣੇ ਤੇ ਤੁਰ ਕੇ ਹੀ ਜਾਣਾ ਹੁੰਦਾ, ਹੈਲਪ ਤਾਂ ਕਿਸੇ ਦੀ ਲੈਣੀ ਨਹੀਂ ਹੈਗੀ। ਠੀਕ ਹੈ, ਠੀਕ ਹੈ।
ਆ ਗਿਆ ਬਈ। ਹਾਂ ਓਏ, ਕੱਢ ਲੈ ਕੱਢ ਲੈ ਕੱਢ ਲੈ, ਪਿੱਛੋਂ ਹੀ ਪਿਉਂਗਾ, ਕੱਢ ਲੈ।
ਬਾਰਿਸ਼ ਫੇਰ ਸ਼ੁਰੂ ਹੋ ਗਈ ਤੇ ਰੇਨ ਆਹ ਕੱਢ ਲਾ ਯਾਰ ਰੇਨਕੋਟ ਜੇ।
ਆ ਫੜੀ, ਮੈਂ ਪਾ ਦਾਂ ਪਹਿਲਾਂ, ਆ ਲੈ।
ਤੇ ਚਲੋ ਠੀਕ ਹੈ। ਹੋਰ ਹਨੇਰਾ ਬਹੁਤ ਹੋ ਗਿਆ ਤੇ Finally ਫਿਰ ਅਸੀਂ ਪਹੁੰਚ ਹੀ ਗਏ ਗੋਬਿੰਦ ਘਾਟ ਤੇ। ਤੇ ਆਹ ਨੀਚੇ ਨਦੀ ਵਗੀ ਜਾਂਦੀ ਹੈਗੀ, ਇਹ ਤਾਂ ਦਿਖ ਨਹੀਂ ਰਹੀ ਵੈਸੇ। ਉਹ ਆ ਗਿਆ ਆਪਣਾ ਗੋਬਿੰਦ ਘਾਟ। ਹਨੇਰਾ ਹੋ ਗਿਆ ਸਾਨੂੰ, ਜੰਗਲ 'ਚ ਲੇਟ ਹੋ ਗਏ ਸੀ ਤਾਂ ਬਾਹਲਾ ਜ਼ਿਆਦਾ ਹਨੇਰਾ ਹੋ ਗਿਆ ਸੀਗਾ। ਤੇ ਅਸੀਂ ਆ ਗਏ, ਬਸ ਰਹਿ ਗਿਆ ਸਾਰਾ 300 ਮੀਟਰ ਰਹਿ ਗਿਆ, ਆਪਾਂ ਪਹੁੰਚ ਹੀ ਗਏ। ਲੋ ਮੈਂ ਤੇ ਗੁਰੀਏ ਸੀ, ਬਾਕੀ ਤਾਂ ਸਾਰੇ ਅੱਡ ਅੱਡ ਹੋ ਗਏ। ਇੱਕ ਮੁੰਡਾ ਸਾਡੇ ਨਾਲ ਹੋਰ ਸੀ ਅੰਮ੍ਰਿਤਸਰ ਸਾਈਡ ਤੋਂ, ਤੇ ਅਸੀਂ ਤਿੰਨ ਜਣੇ ਰਹਿ ਗਏ ਸੀਗੇ। ਤੇ ਬਸ ਆ ਗਏ, ਪਹੁੰਚ ਗਏ ਆਪਾਂ।